Sonu Sood ਨੇ ਫੈਨਸ ਨੂੰ ਦਿੱਤੀ ਖੁਸ਼ਖਬਰੀ। ਹੁਣ ਨੜਿੰਨਵੇਂ ਰੁਪਏ ਦੇ ਵਿੱਚ ਹਰ ਆਮ ਆਦਮੀ ਦੇਖੇਗਾ sonu sood ਦੀ film fteh। ਮਸ਼ਹੂਰ ਅਦਾਕਾਰ sonu sood ਨੇ ਆਪਣੀ ਸੋਸ਼ਲ ਮੀਡੀਆ ਪੋਸਟ ਤੇ ਦੱਸਿਆ ਹੈ ਕਿ ਉਹਨਾਂ ਦੀ ਆਉਣ ਵਾਲੀ ਫਿਲਮ fteh ਦੇ ਪਹਿਲੇ ਦਿਨ ਦੀ ਟਿਕਟ ਦੀ ਕੀਮਤ ਸਿਰਫ ਨੜਿੰਨਵੇਂ ਰੁਪਏ ਹੋਵੇਗੀ, ਜਦਕਿ ਬਲੌਕਬਸਟਰ ਰਿਲੀਜ਼ ਆਮ ਤੌਰ ਤੇ ਪ੍ਰੀਮੀਅਮ ਟਿਕਟ ਕੀਮਤਾਂ ਤੇ ਵਿਕਦੀਆਂ ਨੇ। sonu ਦੀ ਪਹਿਲਕਦਮੀ ਦਰਸਾਉਂਦੀ ਹੈ ਕਿ ਸਿਨੇਮਾ ਸਾਰਿਆਂ ਲਈ ਹੈ। ਵੀਡੀਓ ਰਾਹੀਂ ਅਦਾਕਾਰ ਨੇ ਦੱਸਿਆ ਹੈ ਕਿ ਫਿਲਮ ਦੀਆਂ ਟਿਕਟਾਂ ਸਸਤੀਆਂ ਕਰਨ ਦਾ ਫੈਸਲਾ ਫਿਲਮ ਦੀ ਵਿਸ਼ਵ ਵਿਆਪੀ ਅਪੀਲ ਅਤੇ ਦਰਸ਼ਕਾਂ ਪ੍ਰਤੀ ਉਸ ਦੀ ਸ਼ੁਕਰਗੁਜ਼ਾਰੀ ਨੂੰ ਪ੍ਰਗਟ ਕਰਨ ਦਾ ਇੱਕ ਤਰੀਕਾ ਹੈ। sonu ਨੇ ਇਸ ਬਾਰੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਵੀਡੀਓ ਦੇ ਵਿੱਚ ਉਸਨੇ ਕਿਹਾ ਹੈ ਕਿ ਦੋ ਹਜ਼ਾਰ ਵੀਹ 'ਚ ਜਦੋਂ ਕੋਵਿਡ ਸ਼ੁਰੂ ਹੋਇਆ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਮਦਦ ਦੇ ਲਈ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਾਈਬਰ ਅਪਰਾਧੀ ਬਣਾਇਆ ਗਿਆ ਅਤੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਕਢਵਾ ਲਏ ਗਏ ਅਤੇ ਮੈਂ ਆਮ ਆਦਮੀ ਦੀ ਇਸ ਕਹਾਣੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਸੀ। fteh ਇੱਕ ਆਮ ਆਦਮੀ ਲਈ ਬਣੀ ਫਿਲਮ ਹੈ ਤੇ ਮੈਂ ਚਾਹੁੰਦਾ ਸੀ ਕਿ ਇਹ ਭਾਰਤ ਭਰ ਦੇ ਹਰ ਵਿਅਕਤੀ ਤੱਕ ਪਹੁੰਚੇ। ਇਸ ਲਈ ਅਸੀਂ ਪਹਿਲੇ ਦਿਨ ਦੀ ਕੀਮਤ ਟਿਕਟਾਂ ਦੀ ਕੀਮਤ ਨੜਿੰਨਵੇਂ ਰੁਪਏ ਰੱਖਣ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਫਿਲਮ ਤੋਂ ਹੋਣ ਵਾਲਾ ਸਾਰਾ ਮੁਨਾਫਾ ਚੈਰਿਟੀ ਦੇ ਵਿੱਚ ਜਾਏਗਾ। sonu ਦੀ ਫਿਲਮ fteh ਦੇ ਵਿੱਚ ਆਖਿਰਕਾਰ ਕੀ ਖਾਸ ਹੈ? sonu ਦੀ ਨਵੀਂ ਫਿਲਮ fteh ਇੱਕ ਐਕਸ਼ਨ ਭਰਪੂਰ ਫਿਲਮ ਹੈ ਜੋ ਹਿੰਮਤ ਦੇ ਨਾਲ ਭਰੀਆਂ ਅਸਲ ਕਹਾਣੀਆਂ ਤੋਂ ਪ੍ਰੇਰਿਤ ਹੈ। ਇਹ ਫਿਲਮ sonu sood ਦੁਆਰਾ ਲਿਖੀ ਅਤੇ ਨਿਰਦੇਸ਼ਿਤ ਕੀਤੀ ਗਈ ਹੈ। ਟਿਕਟਾਂ ਦੀਆਂ ਕੀਮਤਾਂ ਘਟਾਉਣ ਤੋਂ ਇਲਾਵਾ sonu ਨੇ ਕਿਹਾ ਹੈ ਕਿ ਉਹ ਫਿਲਮ ਦੇ ਮੁਨਾਫੇ ਨੂੰ ਚੈਰਿਟੀ ਅਤੇ ਅਨਾਥ ਆਸ਼ਰਮਸ ਨੂੰ ਦਾਨ ਕਰਨਗੇ। ਜੀ ਸਟੂਡੀਓਜ਼ ਦੇ ਅਧੀਨ ਉਮੇਸ਼ ਕੇ ਆਰ ਬੰਸਲ ਅਤੇ ਸ਼ਕਤੀ ਸਾਗਰ ਪ੍ਰੋਡਕਸ਼ਨ ਦੀ ਸੋਨਾਲੀ ਸੂਦ ਦੁਆਰਾ ਨਿਰਮਿਤ fteh ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਨਦਾਰ ਵਿਜ਼ੂਅਲ ਸਟੰਟ ਅਤੇ ਇੱਕ ਵਿਸ਼ੇਸ਼ ਕਹਾਣੀ ਦੇ ਨਾਲ ਰਿਲੀਜ਼ ਹੋਵੇਗੀ।